ਅੱਜ ਬੜੇ ਹੀ ਮਾਣ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਸਾਡੇ ਹਲਕਾ ਪੂਰਬੀ ਲੁਧਿਆਣੇ ਤੋਂ ਦਲਜੀਤ ਸਿੰਘ ਜੀ ਭੋਲਾ ਸਾਹਿਬਾਨ, ਜਿਨ੍ਹਾਂ ਨੇ ਆਪਣੇ ਹਲਕੇ ਦੇ ਸਾਰੇ ਟੀਚਰਾਂ ਸਾਹਿਬਾਨਾਂ ਨੂੰ ਇੱਥੇ ਐਜੂਕੇਸ਼ਨ ਮੰਤਰੀ ਹਰਜੋਤ ਸਿੰਘ ਬੈਂਸ ਨੂੰ ਬੁਲਾ ਕੇ ਸਨਮਾਨਿਤ ਕੀਤਾ। ਸੋ ਇਹ ਜਿਹੜਾ ਸਮਾਰੋਹ ਸੀਗਾ, ਉਹਦੇ ਬਾਰੇ ਆਪਾਂ ਪੁੱਛੀਏ ਭੋਲਾ ਜੀ ਤੋਂ। ਹਾਂਜੀ ਸਰ, ਇਹ ਜਿਹੜਾ ਪ੍ਰੋਗਰਾਮ ਕੀਤਾ, ਪਹਿਲਾਂ ਤੁਹਾਨੂੰ ਸਭ ਬਹੁਤ ਬਹੁਤ ਮੁਬਾਰਕਾਂ ਜੀ, ਤੇ ਇਹਦੇ ਬਾਰੇ ਕੀ ਕਹੋਗੇ ਜੀ? ਅੱਜ ਇਹ ਪ੍ਰੋਗਰਾਮ ਕਾਹਦੇ ਸੰਬੰਧ ਵਿੱਚ?
ਬਹੁਤ ਬਹੁਤ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੇ ਸਾਰੇ ਹੀ ਸਤਿਕਾਰਯੋਗ ਅਧਿਆਪਕਾਂ ਦਾ, ਪ੍ਰਿੰਸੀਪਲ ਸਾਹਿਬ ਦਾ, ਸਕੂਲ ਮਾਲਕਾਂ ਦਾ, ਪ੍ਰਾਈਵੇਟ ਤੇ ਸਰਕਾਰੀ ਸਕੂਲਾਂ ਦੇ, ਔਰ ਜਿਨ੍ਹਾਂ ਨੇ ਅੱਜ ਆ ਕੇ ਇੱਥੇ ਔਰ ਨਿੱਘੇ ਸੱਦੇ ਤੇ ਔਰ ਅੱਜ ਕਿ ਉਹਨਾਂ ਨੂੰ ਸਨਮਾਨ ਕੀਤਾ ਗਿਆ, ਤੇ ਬਹੁਤ ਬਹੁਤ ਵਧਾਈ ਦੇਣਾ ਅਧਿਆਪਕ ਦਿਵਸ ਦੀ, ਕਿਉਂਕਿ ਜਿਹੜਾ ਅਧਿਆਪਕ ਦਿਵਸ ਹੈ ਸਤੰਬਰ ਪੰਜ ਸਤੰਬਰ ਨੂੰ ਹੁੰਦਾ, ਪਰ ਹੜ੍ਹਾਂ ਕਰਕੇ ਉਹ ਡਿਲੇ ਕਰਨਾ ਪਿਆ, ਤੇ ਉਹਦੇ ਵਾਸਤੇ ਅੱਜ ਸਾਰਿਆਂ ਨੂੰ ਮਤਲਬ ਕਿ ਸਤਿਕਾਰਯੋਗ ਸਾਰੇ ਅਧਿਆਪਕਾਂ ਨੂੰ ਬੁਲਾਇਆ ਗਿਆ ਸੀ ਤੇ ਉਹਨਾਂ ਨੂੰ ਸਨਮਾਨ ਕੀਤਾ ਗਿਆ। ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਔਰ ਬੇਨਤੀ ਕਰਦਾ ਸਾਰਿਆਂ ਨੂੰ, ਅਧਿਆਪਕਾਂ ਦਾ ਸਨਮਾਨ ਕਰਨਾ ਆਪਣਾ ਮੁੱਢਲਾ ਮਿਸ਼ਨ ਹੈ ਤੇ ਆਪਣੀ ਡਿਊਟੀ ਹੈ, ਕਿਉਂਕਿ ਜੇ ਅਧਿਆਪਕਾਂ ਦਾ ਸਨਮਾਨ ਕਰਾਂਗੇ, ਅਧਿਆਪਕਾਂ ਦੇ ਕਹੇ ਤੇ ਚੱਲਾਂਗੇ ਆਪਾਂ, ਤੇ ਫਿਰ ਆਪਾਂ ਖੁਦ ਵੀ ਤਰੱਕੀ ਕਰਾਂਗੇ ਤੇ ਫਿਰ ਆਪਣਾ ਪਰਿਵਾਰ ਵੀ ਤਰੱਕੀ ਕਰੂ, ਆਪਣਾ ਸਮਾਜ ਵੀ ਤਰੱਕੀ ਕਰੂ, ਆਪਣੀ ਸਟੇਟ ਪੰਜਾਬ ਸਟੇਟ ਵੀ ਤਰੱਕੀ ਕਰੂਗੀ। ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਮਿਸ਼ਨ ਹੈ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਾਉਣਾ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਣ 'ਚ ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ, ਔਰ ਜੇ ਕਿ ਜਿਹੜਾ ਮੇਨ ਮਿਸ਼ਨ ਹੈ ਐਜੂਕੇਸ਼ਨ, ਹੈਲਥ ਔਰ ਇੰਪਲਾਇਮੈਂਟ, ਐਜੂਕੇਸ਼ਨ ਵਾਸਤੇ ਖਾਸ ਧਿਆਨ ਦਿੱਤਾ ਜਾਂਦਾ, ਕਿਉਂਕਿ ਜਿਹੜੇ ਅਧਿਆਪਕ ਨੇ ਸਾਡੇ ਸਾਡੇ ਉਹ ਸਮਾਜ ਦਾ ਉਹ ਐਸਾ ਅਨਿੱਖੜਵਾਂ ਅੰਗ ਹੈ ਜਿਸ ਬਗੈਰ ਸਮਾਜ ਸਾਡਾ ਅਧੂਰਾ ਵਾ। ਔਰ ਉਹ ਜਿਹੜੇ ਸਾਡੇ ਅਧਿਆਪਕ ਨੇ ਔਰ ਬੱਚਿਆਂ ਨੂੰ ਪੜ੍ਹਾ ਕੇ ਉਸ ਕਾਬਲ ਬਣਾ ਦਿੰਦੇ ਜਿਸ ਕਾਬਲ ਬਣ ਕੇ ਉਹ ਆਪਣੇ ਪੈਰਾਂ ਤੇ ਖੜਾ ਹੁੰਦਾ ਤੇ ਫਿਰ ਆਪਣੇ ਪਰਿਵਾਰ ਦੀ ਸੇਵਾ ਕਰਦਾ ਤੇ ਆਪਣੇ ਪਰਿਵਾਰ ਦੀ ਤਰੱਕੀ ਕਰਦਾ, ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਉਂਦਾ ਹੈ। ਔਰ ਹਮੇਸ਼ਾ ਮੈਂ ਤਾਂ ਇਹੀ ਬੇਨਤੀ ਕਰਦਾ ਹਰੇਕ ਨੂੰ, ਸਭ ਨੌਜਵਾਨਾਂ ਨੂੰ, ਆਪਾਂ ਆਪਣੇ ਮਾਂ-ਬਾਪ ਦਾ ਤੇ ਅੱਗੇ ਅਧਿਆਪਕਾਂ ਦਾ ਜ਼ਰੂਰ ਸਤਿਕਾਰ ਕਰੀਏ, ਉਹਨਾਂ ਦਾ ਕਹਿਣਾ ਮੰਨੀਏ, ਕਿਉਂਕਿ ਆਪਾਂ ਦੋਸਤ ਮਿੱਤਰ ਬਣਾਉਂਦੇ ਆ, ਜ਼ਰੂਰ ਬਣਾਓ, ਪਰ ਪੱਕੇ ਅਸਲੀ ਜਿਹੜੇ ਦੋਸਤ ਮਿੱਤਰ ਨੇ ਤੁਹਾਡੇ ਪਹਿਲਾਂ ਮਾਂ-ਬਾਪ ਆ ਤੇ ਦੂਜੇ ਅਧਿਆਪਕ ਨੇ, ਜਿਹੜੇ ਤੁਹਾਡੀ ਤਰੱਕੀ ਦੇਖ ਕੇ ਖੁਸ਼ ਹੁੰਦੇ ਨੇ। ਔਰ ਜਿਹੜੇ ਦੋਸਤ ਨੇ ਆਮ ਜਿਹੜੇ ਬਣਾਉਂਦੇ ਆਪਾਂ, ਉਹ ਜੈਲਸੀ ਕਰਦੇ, ਜਦੋਂ ਦੋਸਤ ਕੋਈ ਅੱਗੇ ਵੱਧਦਾ ਜੈਲਸੀ ਕਰਦੇ ਨੇ, ਇਹ ਤਾਂ ਕਿ ਭਰਾ ਵੀ ਜੈਲਸੀ ਕਰਨ ਲੱਗ ਜਾਂਦੇ ਨੇ। ਪਰ ਦੋ ਐਸੇ ਦੋਸਤ ਨੇ ਜਿਹੜੇ ਮਾਂ-ਬਾਪ, ਜਿਹੜੇ ਜਿਹੜਾ ਬੱਚਾ ਉਹਦਾ ਮਤਲਬ ਕਿ ਚਾਹੇ ਉਹ ਚਪੜਾਸੀ ਲੱਗਿਆ ਹੋਵੇ ਤੇ ਬੱਚਾ ਡੀਸੀ ਲੱਗਦਾ ਤੇ ਉਹ ਖੁਸ਼ੀ ਮਹਿਸੂਸ ਕਰਦਾ, ਮਾਣ ਮਹਿਸੂਸ ਕਰਦਾ, ਔਰ ਚਪੜਾਸੀ ਲੱਗਿਆ ਵੀ ਕਹਿੰਦਾ ਮੇਰਾ ਬੇਟਾ ਡੀਸੀ ਲੱਗ ਗਿਆ। ਤੇ ਔਰ ਅਧਿਆਪਕ ਵੀ ਆਪਣੇ ਜਿਹੜੇ ਬੱਚੇ ਨੂੰ ਜਦੋਂ ਪੜ੍ਹ ਕੇ ਕੋਈ ਬੁਲੰਦੀਆਂ ਤੇ ਪਹੁੰਚਦਾ, ਜਿਹੜਾ ਮਤਲਬ ਕਿ ਕੋਈ ਡੀਸੀ ਬਣਦਾ ਜਾਂ ਕੋਈ ਆਈਏਐਸ ਬਣਦਾ ਜਾਂ ਕੋਈ ਆਈਪੀਐਸ ਬਣਦਾ, ਤੇ ਅਧਿਆਪਕ ਮਾਣ ਮਹਿਸੂਸ ਕਰਦੇ ਨੇ, ਖੁਸ਼ੀ ਮਹਿਸੂਸ ਕਰਦੇ ਨੇ ਔਰ ਲੋਕਾਂ ਨੂੰ ਦੱਸਦੇ ਨੇ ਵੀ ਜਿਹੜਾ ਉਹ ਡੀਸੀ ਬਣਿਆ ਜਾਂ ਆਈਏਐਸ ਬਣਿਆ ਜਾਂ ਆਈਪੀਐਸ ਬਣਿਆ, ਉਹ ਮੇਰਾ ਪੜ੍ਹਾਇਆ ਹੋਇਆ ਬੱਚਾ ਵਾ। ਤੇ ਆਪਾਂ ਉਹਨਾਂ ਦਾ ਸਤਿਕਾਰ ਕਰੀਏ, ਉਹਨਾਂ ਦਾ ਉਹਨਾਂ ਦੇ ਕਹੇ ਤੇ ਚੱਲੀਏ, ਤਾਂ ਕਿ ਆਪਾਂ ਆਪਣੇ ਪਰਿਵਾਰ ਦੀ ਤਰੱਕੀ, ਆਪਣੇ ਦੇਸ਼ ਦੀ ਤਰੱਕੀ ਯੋਗਦਾਨ ਪਾ ਸਕੀਏ। ਬਹੁਤ ਬਹੁਤ ਧੰਨਵਾਦ।
ਸਰ, ਬੱਚਿਆਂ ਦੇ ਬਿਹਤਰੀ ਭਵਿੱਖ ਲਈ ਟੀਚਰਾਂ ਦਾ ਸਨਮਾਨ ਕਰਨਾ ਬਹੁਤ ਜ਼ਰੂਰੀ ਸੀਗਾ, ਬਣਦਾ ਵੀ ਹੈ, ਕਿਉਂਕਿ ਆਉਣ ਵਾਲੇ ਬੱਚਿਆਂ ਦਾ ਭਵਿੱਖ ਜਿਹੜਾ ਇਹਨਾਂ ਦੇ ਹੱਥ ਹੈ, ਕਿਉਂਕਿ ਦੂਜੇ ਮਾਤਾ ਪਿਤਾ ਟੀਚਰ ਹੁੰਦੇ ਆ।
ਸਰ, ਇੱਥੇ ਮੈਂ ਜ਼ਿਆਦਾਤਰ ਦੇਖਿਆ ਪ੍ਰਾਈਵੇਟ ਸਕੂਲਾਂ ਦੇ ਪੱਚੀ ਪੱਚੀ ਤੀਹ ਤੀਹ ਟੀਚਰ ਜਿਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪਰ ਸਾਡੇ ਪਿੰਡਾਂ ਦੇ ਕਈ ਸਕੂਲ ਐਸੇ ਆ ਜਿੱਥੇ ਡੇਢ ਡੇਢ ਦੋ ਸੌ ਬੱਚੇ ਆ, ਉੱਥੇ ਇੱਕ ਇੱਕ ਟੀਚਰ ਹੈ ਜੀ। ਪਿੰਡਾਂ ਵਿੱਚ ਟੀਚਰ ਬਹੁਤ ਘੱਟ ਆ, ਉਹਨਾਂ ਦਾ ਕੀ ਕੰਮ ਹੈ? ਮਤਲਬ ਜਿਹੜੀ ਪਿੰਡਾਂ ਦੇ ਵਿੱਚ ਟੀਚਰ ਹੋਣੇ ਜ਼ਰੂਰੀ ਹੈ ਜੀ, ਸਰਕਾਰੀ ਸਕੂਲਾਂ ਵਿੱਚ ਪਹਿਲ ਦੇਣੀ ਚਾਹੀਦੀ ਹੈ।
ਬਹੁਤ ਜ਼ਰੂਰੀ ਨੇ ਜੀ, ਪਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਚੁਹੱਤਰ ਸਾਲ ਦਾ ਪਿਛਲੇ ਨੇ ਸਿਸਟਮ ਖਰਾਬ ਕੀਤਾ ਹੋਇਆ। ਲੋਕਾਂ ਨੇ ਬਹੁਤ ਵੱਡੀਆਂ ਉਮੀਦਾਂ ਰੱਖੀਆਂ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਦਿੱਤੀਆਂ ਤੇ ਪਰ ਆਪਾਂ ਸਮਝ ਸਕਦੇ ਹਾਂ ਤਿੰਨ ਸਾਲ 'ਚ ਆਪਣਾ ਘਰ ਨਹੀਂ ਬਣਦਾ ਹੈਗਾ। ਪਰ ਪਿਛਲੀਆਂ ਪੰਦਰਾਂ ਸਰਕਾਰ ਦੀਆਂ ਪੰਦਰਾਂ ਸਾਲ ਦੀਆਂ ਸਰਕਾਰਾਂ ਦੇ ਪਹਿਲੇ ਤਿੰਨ ਸਾਲ ਕੱਢ ਕੇ ਦੇਖ ਲਓ, ਨਾਮਾਤਰ ਕੰਮ ਆ ਤੇ ਇਹ ਜਿਹੜਾ ਮਤਲਬ ਕਿ ਇਸ ਸਰਕਾਰ ਦੇ ਵਿੱਚ, ਆਮ ਆਦਮੀ ਪਾਰਟੀ ਸਰਕਾਰ 'ਚ ਕਈ ਗੁਣਾ ਵੱਧ ਕੰਮ ਹੋਇਆ। ਚਾਹੇ ਉਹ ਮਤਲਬ ਕਿ ਹੈਲਥ ਦੀ ਗੱਲ ਕਰਦੇ ਆ, ਚਾਹੇ ਐਜੂਕੇਸ਼ਨ ਦੀ ਗੱਲ ਕਰਦੇ ਆ। ਜਿਹੜਾ ਸਿਸਟਮ ਖਰਾਬ ਹੋਇਆ ਉਹਨੂੰ ਸਹੀ ਕਰਨ ਨੂੰ ਥੋੜਾ ਸਮਾਂ ਜ਼ਰੂਰ ਲੱਗ ਰਿਹਾ, ਪਰ ਸਹੀ ਕਰਕੇ ਛੱਡਾਂਗੇ, ਕਿਉਂਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਆ ਹੈਲਥ ਔਰ ਐਜੂਕੇਸ਼ਨ ਦੇਣਾ।
ਸਰ, ਆਮ ਆਦਮੀ ਪਾਰਟੀ ਦਾ ਸਿਰਫ ਅੱਜ ਲਾਇਆ ਜਾਵੇ ਤਾਂ ਸਾਲ ਡੇਢ ਸਾਲ ਸਵਾ ਸਾਲ ਮਸਾਂ ਰਹਿੰਦਾ ਜੀ। ਸਰ, ਇਸ ਵੇਲੇ ਬਿਲਡਿੰਗਾਂ ਬੜੀਆਂ ਉੱਚੀਆਂ ਉੱਚੀਆਂ ਬਣ ਗਈਆਂ, ਪਰ ਟੀਚਰ ਬਹੁਤ ਘੱਟ ਹੈ। ਮਤਲਬ ਟੀਚਰ ਸਕੂਲਾਂ ਦੇ ਵਿੱਚ ਹੋਣੇ ਜ਼ਰੂਰੀ ਹੈ। ਇੱਕ ਪਾਸੇ ਤਾਂ ਭਗਵੰਤ ਮਾਨ ਸਰਕਾਰ ਇਹ ਕਹਿ ਰਹੀ ਹੈ ਵੀ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਓ, ਸਰਕਾਰੀ ਸਕੂਲਾਂ ਵਿੱਚ ਟੀਚਰ ਨਾ ਹੋਣ ਕਰਕੇ ਸਾਡੇ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਪੱਧਰ ਬਹੁਤ ਨੀਵਾਂ ਹੈ ਜੀ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਲੋਕਤੰਤਰ ਦਾ ਚੌਥਾ ਥੰਮ੍ਹ ਹੋ। ਤੁਸੀਂ ਪਿਛਲੇ ਪੰਦਰਾਂ ਸਾਲ ਦੀਆਂ ਤੇ ਸਰਕਾਰਾਂ ਦੇ ਪਹਿਲੇ ਤਿੰਨ ਸਾਲ ਕੱਢ ਕੇ ਦੇਖ ਲਓ, ਜਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ ਔਰ ਕਈ ਗੁਣਾ ਵੱਧ, ਕਈ ਗੁਣਾ ਵੱਧ ਮਤਲਬ ਕਿ ਇਸ ਆਮ ਆਦਮੀ ਪਾਰਟੀ ਸਰਕਾਰ ਨੇ ਨੌਕਰੀਆਂ ਦਿੱਤੀਆਂ ਗਈਆਂ, ਕਿਉਂਕਿ ਮਤਲਬ ਕਿ ਤਹਿਸ ਨਹਿਸ ਹੋਇਆ ਸੀਗਾ, ਮਤਲਬ ਕਿ ਸਾਰਾ ਮਤਲਬ ਕਿ ਸਭ ਕੁਝ ਮਕਾਨ ਢਹਿਆ ਹੋਇਆ ਸੀਗਾ, ਉਹਨੂੰ ਬਣਾਉਣ ਨੂੰ ਸਮਾਂ ਲੱਗ ਰਿਹਾ, ਪਰ ਆਮ ਆਦਮੀ ਪਾਰਟੀ ਆਪਣਾ ਕੰਮ ਕਰ ਰਹੀ ਹੈ, ਲੋਕਾਂ ਦੇ ਉਮੀਦਾਂ ਤੇ ਪੂਰਾ ਉਤਰ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਹ ਟੀਚਰ ਨੂੰ ਸਨਮਾਨਿਤ ਕੀਤਾ ਜੀ ਤਾਂ ਕਿ ਬੱਚਿਆਂ ਦਾ ਭਵਿੱਖ ਵਧੀਆ ਬਣਾ ਸਕਣ। ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ। ਮੈਡਮ, ਤੁਸੀਂ ਕਿਹੜੇ ਸਕੂਲ ਪੜ੍ਹਾਉਂਦੇ ਹੋ ਜੀ, ਕਿੱਥੇ ਟੀਚਰ ਜੀ?
Decent Public Decent School, Karamsar Colony.
ਹਾਂਜੀ ਮੈਡਮ, ਅੱਜ ਜਿਹੜਾ ਸਮਾਰੋਹ ਹੋਇਆ ਹੈ, ਇਹਦੇ ਵਿੱਚ ਕੀ ਸੀਗਾ? ਅੱਜ ਤੁਹਾਨੂੰ ਮਤਲਬ ਇੱਥੇ ਇਨਵਾਈਟ ਕੀਤਾ ਗਿਆ, ਤੁਹਾਨੂੰ ਸਨਮਾਨਿਤ ਕੀਤਾ ਗਿਆ, ਕਿਵੇਂ ਲੱਗ ਰਿਹਾ ਜੀ?
ਬਹੁਤ ਅੱਛਾ ਲੱਗ ਰਿਹਾ ਜੀ, ਹਾਂਜੀ।
ਸਾਹਿਬਾਨਾਂ ਨੂੰ ਸਨਮਾਨਿਤ ਕੀਤਾ ਗਿਆ, ਤੁਸੀਂ ਕਿਹੜੇ ਸਕੂਲ ਦੇ ਵਿੱਚ ਹੋ ਜੀ?
ਅਸੀਂ ਸਪਰਸ਼ ਇੰਟਰਨੈਸ਼ਨਲ ਪਬਲਿਕ ਸਕੂਲ ਦੇ ਵਿੱਚੋਂ ਆਏ ਹਾਂ ਜੀ।
ਅੱਛਾ ਜੀ, ਤੇ ਇਹ ਜਿਹੜਾ ਸਮਾਰੋਹ ਰੱਖਿਆ ਸੀਗਾ, ਇਹ ਤੁਹਾਡੇ ਸਨਮਾਨ ਵਾਸਤੇ ਸੀਗਾ ਜੀ?
ਹਾਂਜੀ, ਇਹ ਸਮਾਰੋਹ ਸਾਡੇ ਸਨਮਾਨ ਵਾਸਤੇ ਸੀਗਾ। ਫਸਟ ਟਾਈਮ ਕਿਸੇ ਨੇ ਇੰਨਾ ਐਫਰਟ ਕਰਤਾ ਹੈ ਕਿ ਟੀਚਰਸ ਨੂੰ ਜਾਂ ਪ੍ਰਿੰਸੀਪਲਸ ਨੂੰ ਕੋਈ ਅਵਾਰਡ ਕੀਤਾ ਗਿਆ, ਤਾਂ ਅਸੀਂ ਉਹਦੇ ਲਈ ਬਹੁਤ ਥੈਂਕਫੁਲ ਹਾਂ ਜੀ।
ਤੇ ਅੱਜ ਤੋਂ ਪਹਿਲਾਂ ਕਦੇ ਏਦਾਂ ਬੁਲਾ ਕੇ ਸਨਮਾਨ ਕੀਤਾ ਗਿਆ ਜੀ ਬੜੇ ਪੱਧਰ ਤੇ?
ਨਹੀਂ ਜੀ, ਨਹੀਂ।
ਚਲੋ, ਜੇਕਰ ਤੁਸੀਂ ਵਧੀਆ ਭਵਿੱਖ ਦਿਓਗੇ ਜੀ ਬੱਚਿਆਂ ਨੂੰ, ਆਉਣ ਵਾਲਾ ਭਵਿੱਖ ਵੀ ਤੁਹਾਡੇ ਵਰਗੇ ਟੀਚਰ ਬਣਨਗੇ, ਕੋਈ ਪ੍ਰਿੰਸੀਪਲ ਬਣਨਗੇ, ਕੋਈ ਡਾਕਟਰ ਬਣਨਗੇ, ਕੋਈ ਇੰਜੀਨੀਅਰ ਬਣਨਗੇ, ਤੁਹਾਡੇ ਦੁਆਰਾ ਸਿੱਖਿਆ ਦਿੱਤੀ ਹੋਊਗੀ ਬੱਚਿਆਂ ਨੂੰ ਜੀ।
ਠੀਕ ਹੈ ਜੀ, thank you ਜੀ।
ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਹੜਾ ਅੱਜ ਇਹ ਸਮਾਰੋਹ ਰੱਖਿਆ ਗਿਆ ਸੀਗਾ, ਕਾਹਦੇ ਸੰਬੰਧ ਵਿੱਚ ਸੀਗਾ ਜੀ?
ਇਹ ਜੀ ਅੱਜ ਅਧਿਆਪਕ ਦਾ ਸਨਮਾਨ ਕੀਤਾ ਗਿਆ ਟੀਚਰਸ ਡੇ ਤੇ, ਸਾਨੂੰ ਬਹੁਤ ਖੁਸ਼ੀ ਹੋਈ ਆ। ਜੇ ਇਸ ਤਰ੍ਹਾਂ ਹੀ ਹਰੇਕ ਅਧਿਆਪਕ ਦਾ ਸਨਮਾਨ ਕੀਤਾ ਜਾਵੇਗਾ, ਉਹ ਅੱਗੇ ਤੋਂ ਦਿਨ ਤੋਂ ਆਪਣੀ ਤਰੱਕੀ ਕਰੇਗਾ ਤੇ ਬੱਚਿਆਂ ਦਾ ਭਵਿੱਖ ਸਵਾਰੇਗਾ। ਨੋ ਡਾਊਟ ਹਰੇਕ ਟੀਚਰ ਆਪਣੇ ਬੈਸਟ ਕਰ ਰਿਹਾ ਵਾ, ਲੇਕਿਨ ਉਹ ਸਨਮਾਨ ਨਹੀਂ ਮਿਲਦਾ। ਲੇਕਿਨ ਅੱਜ ਸਾਨੂੰ ਬਹੁਤ ਖੁਸ਼ੀ ਹੋਈ ਆ। ਅਸੀਂ ਉਮੀਦ ਕਰਦੇ ਹਾਂ ਅੱਗੇ ਤੋਂ ਸਾਨੂੰ ਇਸ ਤਰ੍ਹਾਂ ਸਨਮਾਨ ਮਿਲਦਾ ਰਹੇ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ।
ਤੁਸੀਂ ਕਿਹੜੇ ਸਕੂਲ ਤੋਂ ਜੀ?
ਮੈਂ ਸਰਕਾਰੀ ਪ੍ਰਾਇਮਰੀ ਸਕੂਲ ਤਰਫ ਗਹਿਲੇਵਾਲ ਵਿਖੇ ਜੀ।
ਲੁਧਿਆਣਾ ਜ਼ਿਲ੍ਹੇ ਦੇ ਸਾਰੇ ਹੀ ਸਤਿਕਾਰਯੋਗ ਅਧਿਆਪਕ ਸਾਹਿਬਾਨ, ਮੈਂ ਸਮਝਦਾ ਮੈਂ ਸਮਝਦਾ ਕਿ ਚਲੋ ਹੈ ਤਾਂ ਜ਼ਿਲ੍ਹਾ ਲੁਧਿਆਣਾ ਹੈ, ਮੈਂ ਸਮਝਦਾ ਇੱਕ ਬਹੁਤ ਚੰਗੀ ਕੋਸ਼ਿਸ਼ ਇਹ ਉਪਰਾਲਾ ਹੈ ਮੇਰੇ ਵੱਡੇ ਵੀਰ ਸਰਦਾਰ ਦਲਜੀਤ ਸਿੰਘ ਜੀ ਭੋਲਾ ਗਰੇਵਾਲ ਜੀ ਦਾ ਬਤੌਰ ਐਮਐਲਏ ਕਿ ਆਪਣੇ ਹਲਕੇ ਦੇ ਸਾਰੇ ਟੀਚਰ, ਚਾਹੇ ਉਹ ਸਰਕਾਰੀ ਸਕੂਲਾਂ ਦੇ, ਚਾਹੇ ਪ੍ਰਾਈਵੇਟ ਸਕੂਲਾਂ ਦੇ, ਸਾਰੇ ਟੀਚਰਸ ਨੂੰ ਇਕੱਠਾ ਕਰਕੇ। ਤੇ ਇਹਨੇ ਜਦੋਂ ਮੈंने ਇਨਵਾਈਟ ਕੀਤਾ, ਇਹ ਕਿਹਾ ਸੀ ਦੋ ਹਜ਼ਾਰ ਤੋਂ ਉਹਨੇ ਦੱਸ ਰਹੇ ਸੀ, ਮੈਂ ਆਪ ਦੇਖਿਆ ਤੇ ਅੰਦਰਲਾ ਹਾਲ ਹੋਵੇ ਜਾਂ ਬਾਹਰ ਹੋਵੇ ਜਾਂ ਗੇਟ ਤੋਂ ਵੀ ਬਾਹਰ ਹੋਵੇ, ਹਰ ਜਗ੍ਹਾ ਸਾਰੇ ਪਾਸੇ ਅਧਿਆਪਕ ਹੀ ਅਧਿਆਪਕ ਨੇ। ਚਾਰ ਹਜ਼ਾਰ ਟੀਚਰ ਸਾਡੇ ਇੱਥੇ ਜਿਹੜੇ ਆ ਸਨਮਾਨ ਕੀਤਾ ਜਾ ਰਿਹਾ। ਇਹ ਇੱਕ ਬਹੁਤ ਚੰਗਾ ਉਪਰਾਲਾ ਹੈ, ਹਰ ਸਾਲ ਕਰਦੇ ਨੇ। ਇਸ ਵਾਰੀ ਪੰਜ ਦੋ ਹਜ਼ਾਰ ਗਿਆਰਾਂ ਤੋਂ ਲਗਾਤਾਰ ਤੇ ਪੰਜ ਸਤੰਬਰ ਨੂੰ ਇਸ ਸਾਲ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਸੀ, ਅਸੀਂ ਵੀ ਜਿਹੜਾ ਆਪਣਾ ਸਮਾਗਮ ਹੈ, ਰਾਜ ਪੱਧਰੀ ਸਮਾਗਮ, ਉਹ ਪੰਜ ਅਕਤੂਬਰ ਨੂੰ ਕੀਤਾ ਤੇ ਅੱਜ ਬਹੁਤ ਦਿਲ ਨੂੰ ਖੁਸ਼ੀ ਹੋਈ ਤੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਅਹ, ਚੌਧਰੀ ਮਦਨ ਲਾਲ ਬੱਗਾ ਜੀ ਮਾਨਯੋਗ ਵਿਧਾਇਕ ਤੇ ਸਾਡੀ ਸਾਰੇ ਅਹ, ਮੇਅਰ ਸਾਹਿਬ, ਪ੍ਰਿੰਸੀਪਲ ਸਾਹਿਬ, ਮੇਅਰ ਸਾਹਿਬ, ਸਾਡੀ ਸਾਰੀ ਸਮੁੱਚੀ ਟੀਮ ਆਪ ਸਭ ਨੂੰ ਨਮਨ ਕਰਦੇ ਹਾਂ ਕਰਦੇ ਹਾਂ। ਅਧਿਆਪਕਾਂ ਤੋਂ ਵੱਡਾ ਜਿਹੜਾ ਹੈ, ਮੈਂ ਸਮਝਦਾ ਕੋਈ ਪੇਸ਼ਾ ਨਹੀਂ ਹੋ ਸਕਦਾ, ਇਸ ਤੋਂ ਵਧੀਆ ਕੋਈ ਪ੍ਰੋਫੈਸ਼ਨ ਨਹੀਂ ਹੋ ਸਕਦਾ ਜਿੱਥੇ ਆਪਾਂ ਅਹ, ਰੋਜ਼, ਬਾਕੀ ਤਾਂ ਜਿਵੇਂ ਅਸੀਂ ਪੰਜਾਬੀ ਹਾਂ, ਪੰਜਾਬੀਆਂ ਨੂੰ ਬੜਾ ਸਕੂਨ ਆਉਂਦਾ ਲੰਗਰ ਲਾ ਕੇ। ਕਿਤੇ ਵੀ ਕੋਈ ਦਿਨ ਤਿਉਹਾਰ ਦਾ ਮੌਕਾ ਮਿਲੇ, ਚਾਹੇ ਆਪਾਂ ਪਰਿਵਾਰ ਵੱਲੋਂ, ਚਾਹੇ ਮੁਹੱਲੇ ਵੱਲੋਂ, ਚਾਹੇ ਪਿੰਡ ਵੱਲੋਂ ਜਾਂ ਕਿਸੇ ਸੰਸਥਾ ਨਾਲ ਜੁੜੇ ਹੋਈਏ, ਆਪਾਂ ਨੂੰ ਬੜਾ ਆਨੰਦ ਆਉਂਦਾ ਲੰਗਰ ਲਾ ਕੇ, ਮਨ ਨੂੰ ਸਕੂਨ ਆਉਂਦਾ ਸੇਵਾ ਕਰਕੇ। ਮੈਂ ਸਮਝਦਾ ਤੁਸੀਂ ਰੋਜ਼ ਲੰਗਰ ਲਾ ਰਹੇ ਹੋ ਤੇ ਤੁਸੀਂ ਆਪਣੇ ਜਿਸ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਪੜ੍ਹਾਉਂਦੇ ਹੋ, ਉਹੀ ਬੱਚੇ ਫਿਰ ਅੱਗੇ ਜਾ ਕੇ ਡਾਕਟਰ, ਇੰਜੀਨੀਅਰ, ਵਕੀਲ, ਵੱਖ-ਵੱਖ ਪੇਸ਼ਿਆਂ 'ਚ ਕਿੰਨੇ ਘਰਿਆਂ ਦੇ ਜਿਹੜੇ ਅਹ, ਅਹ, ਚੁੱਲ੍ਹੇ ਹੈ ਉਹ ਤੁਹਾਡੇ ਕਾਰਨ ਬਣਦੇ ਆ। ਬਹੁਤ ਧੰਨਵਾਦ। ਮੈਂ ਆਪ ਸਭ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਬਤੌਰ ਸਿੱਖਿਆ ਮੰਤਰੀ ਹਮੇਸ਼ਾ ਹੀ ਅਹ, ਗਰੇਵਾਲ ਸਾਹਿਬ ਆਪਣੇ ਹਲਕੇ ਦੇ ਸਕੂਲਾਂ ਨੂੰ ਲੈ ਕੇ, ਸਰਕਾਰੀ ਸਕੂਲਾਂ ਨੂੰ ਲੈ ਕੇ, ਸਰਕਾਰੀ ਕਾਲਜ ਨੂੰ ਲੈ ਕੇ ਜੋ ਇਹਨਾਂ ਦੇ ਹਲਕੇ ਦੇ ਵਿੱਚ ਹੈ, ਤੇ ਹੁਣ ਪਿੱਛੇ ਜੇ ਆਈਟੀਆਈ ਦੀ ਵੀ ਡਿਮਾਂਡ, ਇਹਨਾਂ ਨੂੰ ਵਾਅਦਾ ਕੀਤਾ ਕਿ ਅਸੀਂ ਇੱਕ ਸਕੂਲ ਜਿਹੜਾ ਹੈ ਟਿੱਬਾ ਰੋਡ ਤੇ ਉਹ ਵੀ ਬਣਾ ਕੇ ਦੇਵਾਂਗੇ ਤੇ ਇੱਕ ਆਈਟੀਆਈ ਜਿਹੜੀ ਉਹ ਉਹ ਵੀ ਦੇਵਾਂਗੇ। ਤੇ ਆਪਣੇ ਹਲਕੇ ਨੂੰ ਬਹੁਤ ਮੁਹੱਬਤ ਕਰਨ ਵਾਲੇ ਹੈ। ਅਹ ਮੈਂ ਇਹਨਾਂ ਨੂੰ ਲੰਬੇ ਸਮੇਂ ਤੋਂ ਜਾਣਦਾ ਕਿਉਂਕਿ ਮੇਰੀ ਸਕੂਲਿੰਗ ਜਿਹੜੀ ਆਪ ਲੁਧਿਆਣੇ ਦੀ ਹੈ। ਤੇ ਇੱਕ ਵਾਰੀ ਦੁਬਾਰਾ ਆਪ ਸਾਰੇ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਅੱਜ ਇਸ ਘੜੀ ਤੇ ਤੇ ਇਸ ਤੋਂ ਬਾਅਦ ਵੀ ਤੇ ਸਵੇਰ ਦੇ ਲੱਗੇ ਹੋਏ ਆ। ਇਸ ਤੋਂ ਬਾਅਦ ਵੀ ਚਾਰ ਵਜੇ ਸਾਡੀ, ਮੈਂ ਪ੍ਰੈਸ ਨੂੰ ਵੀ ਬੇਨਤੀ ਕਰੂੰਗਾ, ਸਰਕਿਟ ਹਾਊਸ ਮੀਟਿੰਗ ਹੈ, ਐਮਐਲਏ ਸਾਹਿਬ ਨੇ ਵੀ ਜਾਣਾ, ਮੇਅਰ ਸਾਹਿਬ ਨੇ ਵੀ ਜਾਣਾ। ਅਸੀਂ ਪੰਜਾਬ ਸਰਕਾਰ ਇਸ ਸਾਲ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ, ਤੇ ਅਸੀਂ ਸਾਰੇ ਆਪਣੇ ਆਪ ਨੂੰ ਬਹੁਤ ਵਡਭਾਗਾ ਸਮਝਦੇ ਹਾਂ ਕਿ ਜਦੋਂ ਗੁਰੂ ਸਾਹਿਬ ਦਾ ਪੁਰਬ ਆ ਰਿਹਾ ਤਾਂ ਸਾਡੇ ਉਸ ਵਕਤ ਦਾ ਕਾਰਜਕਾਲ ਐਸੀ ਕਿਰਪਾ ਕੀਤੀ ਹੈ ਗੁਰੂ ਸਾਹਿਬ ਨੇ ਕਿ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ।
ਪੰਜਾਬ ਸਰਕਾਰ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਜਿਹੜੀ ਹੈ ਉਹ ਸ਼ਤਾਬਦੀ ਹੈ ਮਨਾ ਰਹੀ ਹੈ, ਜਿਸ ਦੇ ਵਿੱਚ ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਅਲੌਕਿਕ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਜ਼ਿਲ੍ਹਾ ਲੁਧਿਆਣੇ ਵਿੱਚ ਵੀ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ। ਜਿਵੇਂ ਅੱਜ ਇੱਥੇ ਪਹੁੰਚੋ, ਮੈਂ ਸਮਝਦਾ ਕਿ ਚਲੋ ਲੁਧਿਆਣਾ ਸਾਡਾ ਸਭ ਤੋਂ ਵੱਡਾ ਜ਼ਿਲ੍ਹਾ ਹੈ, ਜਦੋਂ ਲੁਧਿਆਣੇ 'ਚ ਲਾਈਟ ਐਂਡ ਸਾਊਂਡ ਸ਼ੋਅ ਹੋਵੇ ਤਾਂ ਹਜ਼ਾਰਾਂ ਦੀ ਗਿਣਤੀ 'ਚ, ਪੰਜਾਹ ਹਜ਼ਾਰ ਤੋਂ ਵੱਧ ਦੀ ਗਿਣਤੀ ਸੰਗਤ ਉੱਥੇ ਪਹੁੰਚੇ ਤੇ ਆਪਣੇ ਬੱਚਿਆਂ ਨੂੰ, ਆਪਣੇ ਸਟੂਡੈਂਟਸ ਨੂੰ ਲੈ ਕੇ ਜ਼ਰੂਰ ਪਹੁੰਚੋ ਤਾਂ ਕਿ ਗੁਰੂ ਸਾਹਿਬ ਦੇ ਜੀਵਨ ਬਾਰੇ ਤੇ ਉਹਨਾਂ ਦੀ ਸ਼ਹਾਦਤ ਬਾਰੇ ਸਭ ਨੂੰ ਪਤਾ ਲੱਗ ਸਕੇ। ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਜਿਹੜੀ ਉਹ ਸਿਰਫ ਕਿਸੇ ਇੱਕ ਧਰਮ ਨਾਲ ਜੁੜੀ ਹੋਈ ਸ਼ਹਾਦਤ ਨਹੀਂ ਹੈ। ਉਹਨਾਂ ਦੀ ਸ਼ਹਾਦਤ ਧਰਮ ਤੋਂ ਉੱਪਰ ਉੱਠ ਕੇ ਹੈ, ਇਨਸਾਨੀਅਤ ਲਈ ਹੈ, ਮਾਨਵਤਾ ਲਈ ਹੈ ਤੇ ਹਿਊਮਨ ਰਾਈਟਸ ਦੀ ਸਭ ਤੋਂ ਵੱਡੀ ਮਿਸਾਲ ਹੈ। ਐਦਾਂ ਹੀ ਅਸੀਂ ਚਾਰ ਨਗਰ ਕੀਰਤਨ ਜਿਹੜੇ ਆ ਵੱਖ-ਵੱਖ ਜਗ੍ਹਾਵਾਂ ਤੋਂ ਆ ਰਹੇ ਨੇ। ਇੱਕ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾ ਰਿਹਾ, ਮਾਨ ਜਿੱਥੋਂ ਕਸ਼ਮੀਰੀ ਪੰਡਤ ਆਏ ਸੀ ਗੁਰੂ ਸਾਹਿਬ ਕੋਲ। ਇੱਕ ਨਗਰ ਕੀਰਤਨ ਵਾਇਆ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ ਹੁੰਦਾ ਨਵਾਂਸ਼ਹਿਰ ਤੋਂ ਜਾਊਗਾ। ਇੱਕ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਵਾਇਆ ਬਠਿੰਡਾ, ਸੰਗਰੂਰ, ਪਟਿਆਲਾ, ਮੋਹਾਲੀ, ਅਨੰਦਪੁਰ ਸਾਹਿਬ ਪਹੁੰਚੂਗਾ। ਇੱਕ ਨਗਰ ਕੀਰਤਨ ਆਪ ਜੀ ਦੇ ਸ਼ਹਿਰ ਦਾ ਹੈ। ਉਹ ਨਗਰ ਕੀਰਤਨ ਫਰੀਦਕੋਟ ਤੋਂ ਆਰੰਭ ਹੋ ਕੇ ਵੀਹ ਨਵੰਬਰ ਨੂੰ ਵਾਇਆ ਫਿਰੋਜ਼ਪੁਰ, ਮੋਗਾ, ਵੀਹ ਨਵੰਬਰ ਨੂੰ ਸ਼ਾਮ ਦਾ ਜਿਹੜਾ ਨਿਵਾਸ ਹੈ ਉਹ ਲੁਧਿਆਣੇ ਸ਼ਹਿਰ ਵਿਖੇ ਹੈ, ਮੋਸਟ ਲਾਈਕਲੀ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਹੋਊਗਾ। ਉਹਦੀ ਤਿਆਰੀ ਵੀ ਹੁਣ ਅਸੀਂ ਜਾ ਰਹੇ ਹਾਂ। ਤਾਂ ਮੈਂ ਸਮਝਦਾ ਕਿ ਉਸ ਤੋਂ ਬਾਅਦ ਅਗਲੇ ਦਿਨ ਫਿਰ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਤੋਂ ਜਿਹੜਾ ਹੈ ਟੁਵਰਡਸ ਖੰਨਾ, ਫਤਿਹਗੜ੍ਹ ਸਾਹਿਬ ਜਿਹੜਾ ਉਧਰ ਨੂੰ ਜਾਊਗਾ। ਤਾਂ ਜਿੱਥੋਂ ਜਿੱਥੋਂ ਗੁਰੂ ਸਾਹਿਬ ਗੁਜ਼ਰਨ, ਪੂਰਾ ਲੁਧਿਆਣਾ ਸ਼ਹਿਰ ਉਹਨਾਂ ਦੇ ਸਵਾਗਤ 'ਚ ਖੜਾ ਹੋਵੇ। ਤੇ ਨਾਲ ਬਤੌਰ ਵਿਧਾਇਕ ਸ਼੍ਰੀ ਅਨੰਦਪੁਰ ਸਾਹਿਬ ਆਪ ਸਭ ਨੂੰ ਸੱਦਾ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਵਿਸ਼ਵ ਪੱਧਰੀ ਸਮਾਗਮ ਜਿਹੜੇ ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਜਾ ਰਹੇ ਹਨ। ਅਸੀਂ ਟੈਂਟ ਸਿਟੀ ਬਣਾ ਰਹੇ ਹਾਂ, ਪਹਿਲੀ ਵਾਰੀ ਹੈ ਕਿ ਇੰਨੀ ਸ਼ਾਨਦਾਰ ਇੱਕ ਟੈਂਟ ਸਿਟੀ ਸਰਕਾਰ ਬਣਾ ਰਹੀ ਹੈ, ਜਿੱਥੇ ਰੋਜ਼ਾਨਾ ਬਾਰਾਂ ਤੋਂ ਤੇਰਾਂ ਹਜ਼ਾਰ ਸੰਗਤ ਦਾ ਰੁਕਣ ਦਾ ਬੰਦੋਬਸਤ ਹੈ। ਪਰਿਵਾਰਾਂ ਲਈ ਵੱਖਰੇ, ਜਿਹੜੇ ਡੋਰਮੈਟਰੀ ਇਕੱਠੇ ਪਿੰਡਾਂ ਦੇ ਗਰੁੱਪ ਆਣੇ ਆ ਉਹਨਾਂ ਲਈ ਵੱਖਰੇ। ਉਸ ਟੈਂਟ ਸਿਟੀ ਦਾ ਨਾਮ ਵੀ ਅਸੀਂ ਚੱਕ ਨਾਨਕੀ ਰੱਖ ਰਹੇ ਹਾਂ। ਸਰਵ ਧਰਮ ਸੰਮੇਲਨ ਹੋਣ ਜਾ ਰਿਹਾ, ਮੈਂ ਦੇਖ ਰਿਹਾ ਸਾਡੇ ਮੁਸਲਿਮ ਵੀਰ ਬੈਠੇ ਆ, ਸਾਰੇ ਧਰਮਾਂ ਦੇ ਸੰਤ ਮਹਾਂਪੁਰਖ ਹੈ, ਸ਼ਾਹੀ ਇਮਾਮ ਸਾਹਿਬ ਨੂੰ ਵੀ ਅਸੀਂ ਸੱਦਾ ਦੇਵਾਂਗੇ। ਸਾਰੇ ਧਰਮਾਂ ਦੇ ਉਸ ਇੱਕ ਮੰਚ ਤੇ ਆ ਕੇ ਜਿਹੜਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਲਾਮ ਕਰਨਗੇ। ਸ਼ਾਮ ਨੂੰ ਕੀਰਤਨ ਦਰਬਾਰ ਹੈ, ਪੂਰੇ ਅਨੰਦਪੁਰ ਸਾਹਿਬ 'ਚ ਨਿਸ਼ਾਨਾ ਲੱਗ ਰਹੀਆਂ ਸ਼ਹਾਦਤ ਦੀ, ਲੋਕ ਉਹ ਦੇਖਣ ਵਾਲਾ ਦ੍ਰਿਸ਼ ਹੋਣਾ। ਤੇ ਪਹਿਲੀ ਵਾਰੀ ਪੰਜਾਬ 'ਚ ਡਰੋਨ ਸ਼ੋਅ ਹੋਣ ਜਾ ਰਿਹਾ। ਤੇਈ, ਚੌਵੀ, ਪੱਚੀ ਨੂੰ ਤਿੰਨੋਂ ਦਿਨ ਸ਼ਾਮ ਨੂੰ ਪੰਜ ਵਜੇ ਅਨੰਦਪੁਰ ਸਾਹਿਬ 'ਚ ਡਰੋਨ ਸ਼ੋਅ ਹੋਊਗਾ। ਡਰੋਨਾਂ ਦੇ ਨਾਲ ਆਸਮਾਨ ਦੇ ਵਿੱਚ ਗੁਰੂ ਸਾਹਿਬ ਦਾ ਜੀਵਨ, ਉਹਨਾਂ ਦੀ ਸ਼ਹਾਦਤ ਬਾਰੇ ਜਿਹੜਾ ਹੈ ਦੱਸਿਆ ਜਾਊਗਾ। ਚੌਵੀ ਤਰੀਕ ਨੂੰ ਸਵੇਰੇ ਵੀ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ। ਫਿਰ ਕੀਰਤਪੁਰ ਸਾਹਿਬ ਉਹ ਧਰਤੀ ਹੈ ਜਿੱਥੋਂ ਭਾਈ ਜੈਤਾ ਜੀ ਦਿੱਲੀ ਤੋਂ ਚੱਲੇ ਸੀ ਗੁਰੂ ਸਾਹਿਬ ਦਾ ਸੀਸ ਲੈ ਕੇ ਤੇ ਕੀਰਤਪੁਰ ਸਾਹਿਬ ਆ ਕੇ ਬਾਲ ਗੋਬਿੰਦ ਰਾਏ ਤੇ ਸਾਰਾ ਪਰਿਵਾਰ ਤੇ ਸਿੱਖ ਸੰਗਤ ਨੇ ਉਹ ਸੀਸ ਲੈ ਲਿਆ ਸੀ ਤੇ ਉੱਥੇ ਹੀ ਗੁਰੂ ਸਾਹਿਬ ਨੇ ਭਾਈ ਜੈਤਾ ਜੀ ਨੂੰ ਗਲ ਨਾਲ ਲਾ ਕੇ ਕਿਹਾ ਸੀ, "ਰੰਗਰੇਟੇ ਗੁਰੂ ਕੇ ਬੇਟੇ", ਤੇ ਕਿਹਾ ਸੀ ਕਿ ਤੁਸੀਂ ਸਿਰਫ ਸੀਸ ਨਹੀਂ ਲੈ ਕੇ, ਤੁਸੀਂ ਸਾਡਾ ਸੂਰਜ ਲੈ ਕੇ ਆਏ। ਤਾਂ ਕੀਰਤਪੁਰ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਚੌਵੀ ਤਰੀਕ ਨੂੰ ਸਵੇਰੇ, ਜਿਸ ਦੇ ਵਿੱਚ ਸਾਰੇ ਸਾਡੇ ਐਮਐਲਏ ਸਾਹਿਬਾਨ, ਮੁੱਖ ਮੰਤਰੀ ਸਾਹਿਬ ਸ਼ਾਮਲ ਹੋਣਗੇ, ਸੀਸ ਭੇਟ ਨਗਰ ਕੀਰਤਨ। ਤੇ ਉਸੇ ਦਿਨ ਠੀਕ ਗਿਆਰਾਂ ਵਜੇ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ 'ਚ ਪੰਜਾਬ ਦੀ ਵਿਧਾਨ ਸਭਾ ਚੰਡੀਗੜ੍ਹ ਦੀ ਬਜਾਏ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਇਜਲਾਸ ਹੋਊਗਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ। ਸ਼ਾਮੀ ਫਿਰ ਜਿਹੜਾ ਹੈ ਕੀਰਤਨ ਦਰਬਾਰ ਹੈ, ਡਰੋਨ ਸ਼ੋਅ ਹੈ ਤੇ ਪੱਚੀ ਤਰੀਕ ਨੂੰ ਸਰਬੱਤ ਦਾ ਭਲਾ ਇਕੱਤਰਤਾ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਦੇਸ਼ ਵਿਦੇਸ਼ ਤੋਂ ਜਿਹੜੀ ਨਾਮਵਰ ਸ਼ਖਸੀਅਤਾਂ ਹੈ, ਉਹਨਾਂ ਨੂੰ ਸੱਦਾ ਦਿੱਤਾ ਜਾ ਰਿਹਾ ਹੈ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਉਣ ਲਈ। ਉਸ ਦਿਨ ਵੀ ਡਰੋਨ ਸ਼ੋਅ ਹੈ ਤੇ ਕੀਰਤਨ ਦਰਬਾਰ ਹੈ। ਸਾਡਾ ਅਨੁਮਾਨ ਹੈ ਕਿ ਇੱਕ ਕਰੋੜ ਤੋਂ ਵੱਧ ਜਿਹੜੀ ਸੰਗਤ ਹੈ, ਉਹ ਤਿੰਨ ਦਿਨਾਂ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਆਊਗੀ। ਆਪ ਸਭ ਨੂੰ ਬੇਨਤੀ ਹੈ ਕਿ ਆਪਣੇ ਪਰਿਵਾਰਾਂ ਸਮੇਤ ਜਦੋਂ ਨਗਰ ਕੀਰਤਨ ਲੁਧਿਆਣੇ ਵਿਖੇ ਆਉਂਦਾ ਹੈ, ਉਦੋਂ ਵੀ ਆਪ ਜੀ ਨੇ ਸ਼ਾਮਿਲ ਹੋਣਾ, ਲਾਈਟ ਐਂਡ ਸਾਊਂਡ ਸ਼ੋਅ 'ਚ ਵੀ ਜਾਣਾ ਹੈ ਤੇ ਤੇਈ, ਚੌਵੀ, ਪੱਚੀ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਆ ਕੇ ਵੀ ਨਤਮਸਤਕ ਹੋਣਾ ਹੈ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਤੇ ਅਸੀਂ ਹੋਰ ਜਿਹੜਾ ਹੈ ਉਪਰਾਲਾ ਕੀਤਾ ਹੈ, ਪੰਦਰਾਂ ਨਵੰਬਰ ਤੋਂ ਲੈ ਕੇ ਤੀਹ ਨਵੰਬਰ ਤੱਕ ਚਾਹੇ ਸਰਕਾਰੀ ਸਕੂਲ ਹੈ, ਚਾਹੇ ਪ੍ਰਾਈਵੇਟ ਸਕੂਲ ਹੈ, ਸਾਰੇ ਸਕੂਲਾਂ ਦੀ ਮਾਰਨਿੰਗ ਦੀ ਜਿਹੜੀ ਅਸੈਂਬਲੀ ਹੈ, ਨੌਵੇਂ ਪਾਤਸ਼ਾਹ ਨੂੰ ਸਮਰਪਿਤ ਹੋਊਗੀ ਪੰਦਰਾਂ ਦਿਨ ਦੇ ਲਈ, ਉਹਨਾਂ ਦੇ ਜੀਵਨ ਨੂੰ ਲੈ ਕੇ, ਉਹਨਾਂ ਦੀ ਬਾਣੀ ਨੂੰ ਲੈ ਕੇ, ਉਹਨਾਂ ਦੀ ਸ਼ਹਾਦਤ ਨੂੰ ਲੈ ਕੇ। ਤਾਂ ਇੱਥੇ ਸਾਰੇ ਅਧਿਆਪਕ ਬੈਠੇ, ਆਪ ਸਭ ਨੂੰ ਅਸੀਂ ਸਾਰਾ ਜਿਹੜਾ ਕਰਿਕੂਲਮ ਆ ਭੇਜਾਂਗੇ। ਆਪ ਸਭ ਨੂੰ ਬੇਨਤੀ ਹੈ ਕਿ ਆਪਾਂ ਉਸ ਨੂੰ ਵੀ ਜਿਹੜਾ ਹੈ ਆਪਣੇ ਬੱਚਿਆਂ ਤੱਕ ਥੋੜਾ ਗੁਰੂ ਸਾਹਿਬ ਦਾ ਸੰਦੇਸ਼ ਹੈ ਜ਼ਰੂਰ ਪਹੁੰਚਾਉਣਾ। ਇੱਕ ਵਾਰੀ ਦੁਬਾਰਾ ਮੇਰੇ ਵੱਡੇ ਵੀਰ ਗਰੇਵਾਲ ਸਾਹਿਬ ਦਾ, ਬੱਗਾ ਸਾਹਿਬ ਦਾ, ਸਾਰੀ ਲੁਧਿਆਣਾ ਦੇ ਬਹੁਤ ਸਾਰੇ ਸਾਡੇ ਪੁਰਾਣੇ ਸਾਥੀ, ਪਾਰਟੀ ਦੇ ਥੰਮ ਜਿਹੜੇ ਇੱਥੇ ਮੈਂ ਦੇਖ ਰਿਹਾ ਇੱਥੇ ਵੀ ਉੱਪਰ ਵੀ, ਸਭ ਦਾ ਦਿਲੋਂ ਧੰਨਵਾਦ ਹੈ ਜੀ। ਹਾਜ਼ਰੀ ਬੇਨਤੀ ਪ੍ਰਵਾਨ ਕਰਨਾ ਜੀ। ਬਹੁਤ ਬਹੁਤ ਧੰਨਵਾਦ।